ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਫਿਰ ਤੋਂ ਸਾਹਮਣੇ ਆ ਗਈ ਹੈ ਬਿਕਰਮ ਮਜੀਠੀਆ ਨੂੰ ਲੈ ਕੇ, ਜੋ ਕਿ ਬਈ ਬਿਕਰਮ ਮਜੀਠੀਆ ਦੇ ਖਿਲਾਫ ਸਬੂਤ ਤੇ ਸਬੂਤ ਮਿਲ ਰਹੇ ਆ, ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਬੌਨੀ ਅਜਨਾਲਾ, ਜੋ ਕਿ ਉਹਨਾਂ ਨੇ ਵੀ ਸਬੂਤ ਰੱਖ ਦਿੱਤੇ ਗਏ ਆ। ਤੇ ਨਾਲ ਨਾਲ ਜਿਹੜੇ ਕਿ ਇਹਦੇ ਟਿਕਾਣੇ ਆ, ਜਿਵੇਂ ਹਿਮਾਚਲ, ਪੰਜਾਬ, ਜਿੱਥੇ ਜਿੱਥੇ ਵੀ ਇਹਦੇ ਟਿਕਾਣੇ ਜਿਹਦੇ ਲੋਕਾਂ ਨਾਲ ਮਿਲੇ ਆ, ਤੇ ਇਹ ਬਈ ਨਾਲ ਨਾਲ ਉਹ ਵੀ ਅੱਜ ਇਹਦੇ ਤੇ ਸਾਰੀ ਇਨਕੁਆਇਰੀ ਵਿਜੀਲੈਂਸ ਕਰੂਗੀ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਵੀ ਇਹਦੇ ਉੱਤੇ ਕਈ ਸਵਾਲ ਉੱਠਦੇ ਆ। ਪਹਿਲਾਂ ਜਿਹੜਾ ਡੀਜੀਪੀ ਸਿਧਾਰਥ ਤੋਂ ਉਹਨਾਂ ਨੇ ਵੀ ਆਪਣੇ ਸਵਾਲ ਰੱਖ ਦਿੱਤੇ ਗਏ ਆ, ਤੇ ਜਿਹੜਾ ਹੁਣ ਬੌਨੀ ਅਜਨਾਲਾ ਇਹਨੇ ਵੀ ਰੱਖ ਦਿੱਤੇ ਗਏ ਆ। ਤੇ ਕਿਉਂਕਿ ਜਿਹੜੇ ਇਹਦੇ ਗੈਰ ਕਾਨੂੰਨੀ ਪਹਿਲਾਂ ਕੰਮ ਕੀਤੇ ਹੋਏ ਆ, ਜਿਵੇਂ ਗੱਲ ਕਰੀਏ ਨਸ਼ੇ ਤਸਕਰਾਂ ਨਾਲ ਮਿਲੇ ਆ, ਤਾਂ ਇਹ ਕਈ ਖੁਲਾਸੇ ਹੋਣ ਜਾ ਰਹੇ ਆ, ਕਿਉਂਕਿ ਅੱਜ ਅੱਜ ਬਾਰਾਂ ਵਜੇ ਫੇਰ ਇਹਨੂੰ ਉਹ ਜਗ੍ਹਾ ਤੇ ਲਿਆਇਆ ਜਾਊ ਜਿੱਥੇ ਜਿੱਥੇ ਹਿਮਾਚਲ, ਪੰਜਾਬ ਦੇ ਵਿੱਚ ਇਹਦੇ ਟਿਕਾਣੇ ਬਣੇ ਹੋਏ, ਜਿਹੜੇ ਲੋਕਾਂ ਨਾਲ ਮਿਲੇ ਆ ਇਹ। ਤਾਂ ਹੁਣ ਬਈ ਇਹਨੂੰ ਇਹਦੇ ਵਕੀਲ ਨੇ ਇਹ ਵੀ ਦੱਸ ਦਿੱਤਾ ਗਿਆ ਵੀ ਇਹ ਇਹ ਜਿਹੜੇ ਇਹਦੇ ਤੇ ਐਨਡੀਪੀਐਸ ਦਾ ਨਹੀਂ ਪਰਚਾ ਹੈਗਾ ਤੇ ਇਹਦੇ ਤੇ ਸਿਰਫ ਪ੍ਰਾਪਰਟੀ ਦਾ ਪਰਚਾ, ਜੋ ਪੰਜ ਸੌ ਚਾਲੀ ਕਰੋੜ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ, ਤੇ ਜਿਹੜੀ ਬਾਕੀ ਇੱਕ ਸੌ ਇਕਤਾਲੀ ਕਰੋੜ ਦੇਸ਼ਾਂ ਵਿਦੇਸ਼ਾਂ ਨਾਲ ਜਿਹੜਾ ਲੈਣ ਦੇਣ ਇਹਦਾ ਹੋਇਆਗਾ ਬਿਕਰਮ ਮਜੀਠੀਏ ਦਾ। ਤਾਂ ਹੁਣ ਦਿਨ ਬ ਦਿਨ ਫਸਦੇ ਤੁਰੇ ਆਉਂਦੇ ਆ ਤੇ ਸਬੂਤ ਤੇ ਸਬੂਤ ਮਿਲ ਰਹੇ ਆ, ਜਿਹਦੇ ਬਾਈ ਵਿੱਚ ਹੁਣ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਬਹੁਤ ਵੱਡਾ ਇੱਕ ਐਕਸ਼ਨ ਹੋ ਗਿਆ ਇਹਦੇ ਤੇ। ਤਾਂ ਜਿਹਦੇ ਵਿੱਚ ਹੁਣ ਇਹ ਹਰ ਰੋਜ਼ ਭਗਵੰਤ ਮਾਨ ਨੂੰ ਕਹਿੰਦਾ ਸੀ ਅੱਜ ਅਸੀਂ ਇਹ ਕਰਾਂਗੇ ਜੀ, ਉਹ ਕਰਾਂਗੇ, ਹਨਾ, ਜਿਵੇਂ ਇੱਕ ਦੂਜੇ ਲੀਡਰਾਂ ਨੂੰ ਕਹਿੰਦੇ ਸੀ। ਤੇ ਪਰ ਹੁਣ ਜੋ ਬਿਕਰਮ ਮਜੀਠੀਏ ਨੂੰ ਜੋ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਅਸੀਂ ਵੀ ਇਹਨੂੰ ਜਿਹੜਾ ਵਿਜੀਲੈਂਸ ਨੇ ਚੰਗੀ ਤਰ੍ਹਾਂ ਪਟਾ ਚਾੜ੍ਹ ਦਿੱਤਾ ਗਿਆ, ਬਰਫ਼ ਤੇ ਮੂਧਾ ਪਾ ਕੇ ਤੇ ਇਹਦੇ ਚੰਗੀ ਤਰ੍ਹਾਂ ਡਾਂਗਾ ਫੇਰੀਆਂ। ਤੇ ਬਾਕੀ ਦੂਜਾ ਨੰਬਰ ਜੇ ਗੱਲ ਕਰੀਏ, ਨਾਲ ਨਾਲ ਸੁਖਬੀਰ ਬਾਦਲ ਦੇ ਵੀ ਬਿਆਨ ਆ ਰਹੇ ਆ। ਉਹਦਾ ਕਹਿਣਾ ਇਹ ਹੈਗਾ ਵੀ ਇਹ ਪਾਰਟੀ ਸਾਨੂੰ ਡਰਾ ਧਮਕਾ ਰਹੀ ਹੈ ਵੀ ਕਿਤੇ ਅਸੀਂ ਡਰ ਕੇ ਬਹਿ ਜਾਂਗੇ, ਪਰ ਇਹਨਾਂ ਦਾ ਸਿਰਫ ਡੂਢ ਸਾਲ ਸਮਾਂ ਰਹਿ ਗਿਆ, ਉਦੋਂ ਬਾਅਦ ਸਮਾਂ ਸਾਡਾ ਹੈਗਾ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਰਾਜ ਸੀਗਾ ਪੰਜਾਬ ਦੇ ਵਿੱਚ, ਉਹਨਾਂ ਨੇ ਇੱਕ ਸੌ ਪੈਂਤੀ ਕਰੋੜ ਦੇ ਸਾਡੇ ਤੇ ਇਲਜ਼ਾਮ ਲਾਏ। ਤਾਂ ਹੁਣ ਤੁਸੀਂ ਬਿਕਰਮ ਮਜੀਠੀਏ ਬਾਰੇ ਕਹਿ ਰਹੇ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿੰਦੇ ਆ, ਦੋ ਹਜ਼ਾਰ ਸੱਤ ਦੇ ਵਿੱਚ ਸਾਡੀ ਪਾਰਟੀ ਬਣੀ ਸੀ, ਕੋਈ ਵੀ ਇੱਕ ਵੀ ਵਿਜੀਲੈਂਸ ਜਾਂ ਕੋਈ ਵੀ ਪੰਜਾਬ ਪੁਲਿਸ ਦਾ ਕੋਈ ਵੀ ਆ ਕੇ ਇੱਕ ਵਾਰੀ ਵੀ ਸਾਨੂੰ ਇਨਕੁਆਇਰੀ ਕਰੋ ਤੇ ਜਿਹੜੀ ਦੇਖਭਾਲ ਕਰੋ ਵੀ ਜੇ ਸਾਨੂੰ ਲੱਗਦਾ ਵੀ ਅਸੀਂ ਕਿਤੇ ਗੁਨਾਹਗਾਰ ਹੈਗੇ ਆ ਤਾਂ ਸਾਨੂੰ ਸਜ਼ਾ ਦਿਓ, ਵੀ ਅਸੀਂ ਕਿਸੇ ਦੀ ਪੰਜੀ ਦੇ ਰਵਾਦਾਰ ਨਹੀਂ, ਕਿਸੇ ਦੀ ਪੰਜੀ ਨਹੀਂ ਖਾਧੀ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਸਾਡੀ ਆਮਦਨ ਨਹੀਂ ਬਣੀ ਗੀ। ਇਹ ਜੋ ਆਪਣੇ ਵੱਲੋਂ ਸਫਾਈ ਦਿੱਤੀ ਆ ਸੁਖਬੀਰ ਬਾਦਲ ਨੇ, ਪਰ ਹੁਣ ਚੋਰ ਚੋਰੀ ਕਰਕੇ ਨਹੀਂ ਕਹਿੰਦਾ ਮੈਂ ਕਰੀ ਆ। ਦੀ ਤਿੰਨ ਹਜ਼ਾਰ ਕਿੱਲਾ ਤੇ ਜਿਹੜੀ ਅੱਠ ਸੌ ਬੱਸ ਦੱਸੇ ਜਾਂਦੀ ਆ ਵੀ ਚੱਲਦੀ ਆ, ਤਾਂ ਇਹ ਕਿੱਥੋਂ ਆ ਗਈ ਇੰਨੀ ਪ੍ਰਾਪਰਟੀ? ਇਹ ਗਰੀਬਾਂ ਦੇ ਗਲ ਘੋਟ ਕੇ, ਗਰੀਬਾਂ ਦੇ ਖੂਨ ਚੂਸ ਕੇ ਬਣੀ ਹੋਈ ਆ। ਤਾਂ ਸਿਰਫ ਇਹ ਆਪਣੀਆਂ ਤਿਜੋਰੀਆਂ ਭਰ ਲੈਂਦੇ ਆ ਵੋਟਾਂ ਵਾਟਾਂ ਪਵਾ ਕੇ, ਤੇ ਬਸ ਸਾਡੇ ਵਾਲੇ ਲੋਕ ਤਾਂ ਸਿਰਫ ਆਟੇ ਦਾਲਾਂ ਦੇ ਚੱਕਰਾਂ 'ਚ ਰਹਿ ਜਾਂਦੇ ਆ। ਤੇ ਇਹ ਕਰਦੇ ਕੀ ਆ, ਜਦੋਂ ਭਾਸ਼ਣ ਦਿੰਦੇ ਆ, ਚਾਹੇ ਸੀਐਮ ਭਗਵੰਤ ਮਾਨ ਆ, ਚਾਹੇ ਲੀਡਰ ਕੋਈ ਵੀ ਆ, ਜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ, ਇਹ ਕਿਹੜਾ ਕੋਈ ਚੰਗਾ ਕਰਤਾ ਇਹਨੇ? ਇਹਨੇ ਸਾਡੇ ਪੰਜਾਬ ਦੇ ਮਾਤਾ ਭੈਣਾਂ ਸਾਰਿਆਂ ਨਾਲ ਵਾਅਦੇ ਕਰਕੇ ਵੱਡੇ ਵੱਡੇ ਵੀ ਜੀ ਮੈਂ ਪੱਚੀ ਸੌ ਪੈਨਸ਼ਨ ਦੇਊ। ਪਹਿਲਾਂ ਤਾਂ ਇਹਦੀ ਪੱਚੀ ਸੌ ਪੈਨਸ਼ਨ ਮੈਨੂੰ ਲੱਗਦਾ ਕਢਾਉਂਦੇ ਹੀ ਹੋਣਗੇ ਰੋਜ਼, ਤੇ ਮਹੀਨੇ ਦੇ ਮਹੀਨੇ ਮਹਿਲਾਵਾਂ ਨੂੰ ਖਰਚਾ ਦੇਊ, ਰਸੋਈ ਖਰਚਾ ਦੇਊ ਹਜ਼ਾਰ ਰੁਪਇਆ, ਉਹ ਵੀ ਮੈਨੂੰ ਲੱਗਦਾ ਆਉਂਦਾ ਹੋਊ, ਹਨਾ। ਤਾਂ ਇਹ ਸਭ ਝੂਠ ਹੁੰਦੇ ਆ ਲੀਡਰ ਲੂਡਰ ਸਾਰੇ, ਇਹ ਵੋਟਾਂ ਪਵਾ ਕੇ ਤੇ ਬਸ ਜਦੋਂ ਉਹੀ ਹਾਲ ਫੇਰ ਹੋ ਜਾਂਦਾ ਗਰੀਬਾਂ ਨਾਲ। ਤੇ ਸਾਡੇ ਵਾਲਿਆਂ ਨੂੰ ਆਟੇ ਦਾਲਾਂ ਦੇ ਚੱਕਰਾਂ 'ਚ ਲਈ ਫਿਰਦੇ ਰਹਿੰਦੇ ਆ ਜੀ, ਇਹ ਉਹ ਦੇਵਾਂਗੇ, ਤੇ ਬਸ ਇੰਨਾ ਕੁ ਕਹਿ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ ਆ, ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਆ, ਫਿਰ ਫਿਰ ਉਹੀ ਲੋਕਾਂ ਨਾਲ ਖੱਜਲ ਖਰਾਬ। ਤੇ ਕੱਢਣਾ ਗਰੀਬਾਂ 'ਚ ਹੀ ਹੁੰਦਾ, ਕਿਸੇ ਨੂੰ ਬਿੱਲਾਂ ਰਾਹੀਂ ਕੱਢਤੇ, ਕੋਈ ਕਿਧਰੇ ਦੀ, ਕੋਈ ਕਿਵੇਂ, ਕੋਈ ਚਲਾਨ ਕੱਟਣ ਲੱਗ ਜਾਂਦੇ ਗਰੀਬਾਂ ਦੇ। ਜੇ ਕੋਈ ਗਰੀਬ ਜਾਂਦਾ ਹੋਊ ਕਿਤੇ, ਗਰੀਬ ਨੂੰ ਰੋਕ ਲੈਣਗੇ, ਜੇ ਵੱਡਾ ਬੰਦਾ ਉਹਨੂੰ ਹੱਥ ਸਲੂਟ ਵੀ ਮਾਰਦੇ, ਉਹਨੂੰ ਲੰਘਾ ਦਿੰਦੇ ਆ। ਇਹ ਇੱਥੋਂ ਦੀ ਸੱਚਾਈ ਹੈ। ਤੇ ਜੇ ਗੱਲ ਕਰੀਏ ਨਾਲ ਨਾਲ ਪੰਜਾਬ ਪੁਲਿਸ ਦੀ, ਤਾਂ ਇਹ ਵੀ ਧੱਕਾ ਕਰ ਰਹੀ ਹੈ। ਕੱਲ੍ਹ ਜਿਵੇਂ ਲੱਖਾ ਸਿੰਘ ਸਿਧਾਣਾ ਸਮਾਜ ਸੇਵੀ, ਉਹਨੂੰ ਵੀ ਚੱਕਿਆ ਗਿਆ, ਤੇ ਮ ਆਪਾਂ ਕਹਿ ਦਈਏ ਵੀ ਜਿਵੇਂ ਆਪਣਾ ਉਹ ਕੰਮਕਾਰ ਜੋ ਵੀ ਜਿੱਥੇ ਜਾਂਦੇ ਆ ਧਰਨੇ ਧੁਰਨੇ 'ਚ ਨਾ, ਤੇ ਆ ਰਹੇ ਸੀ ਉੱਥੋਂ ਸਿੱਧੇ, ਤੇ ਉੱਥੋਂ ਚੱਕੇ ਕਿੱਥੋਂ ਆ ਇਹ? ਜੋ ਬਈ ਬਰਨਾਲਾ ਦੇ ਵਿੱਚੋਂ। ਬਰਨਾਲਾ ਇੱਕਦਮ ਜਿਹੜੀ ਪੰਜਾਬ ਪੁਲਿਸ ਦੀ ਗੱਡੀ ਜਾਂਦੀ ਹੈ ਨਾਲ ਅਟੈਕ ਕਰਕੇ, ਤੇ ਅੱਗੇ ਜਾ ਕੇ ਜਦੋਂ ਇਹ ਚੌਂਕੀ 'ਚ ਨਾਲ ਮਗਰ ਗੱਡੀ ਲਾ ਆਉਂਦੇ ਲੱਖਾ ਸਿੰਘ ਸਿਧਾਣਾ, ਤੇ ਉੱਥੇ ਜਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਜਦੋਂ ਇਹ ਜਾ ਕੇ ਦੱਸਦੇ ਅੱਗੇ, ਤੇ ਉਹ ਸਾਰੇ ਪੁਲਿਸ ਦਾਰੂ ਦੇ ਰੱਜੇ ਹੁੰਦੇ ਜਿੰਨੇ ਵੀ ਪੁਲਿਸ ਵਾਲੇ ਆ। ਤਾਂ ਇਹ ਸਿਰਫ ਸਾਡੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਗੁੰਡਾਗਰਦੀ ਆ, ਹੱਥ ਖੁੱਲ੍ਹੇ ਛੱਡ ਰੱਖੇ ਇਹਨਾਂ ਦੇ ਵੀ ਜੋ ਚਾਹੇ ਤੁਸੀਂ ਮਰਜ਼ੀ ਕਰੋ। ਕੀ ਹੁਣ ਸੀਐਮ ਭਗਵੰਤ ਮਾਨ ਨੂੰ ਦੀਂਹਦਾ ਨਹੀਂ? ਮੰਨਦੇ ਆ ਵੀ ਨਸ਼ੇ ਤਸਕਰਾਂ ਤੇ ਇਹ ਸ਼ਿਕੰਜਾ ਕੱਸ ਰਹੇ ਆ। ਪਰ ਅੱਜ ਦਾ ਟੌਪਿਕ ਜਿਹੜਾ ਤੇ ਜੋ ਬਈ ਬਿਕਰਮ ਮਜੀਠੀਏ ਨੂੰ ਲੈ ਕੇ ਆ, ਜਿਵੇਂ ਕਿ ਬਿਕਰਮ ਮਜੀਠੀਏ ਤੇ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੋ ਗਿਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਬਹੁਤ ਵੱਡਾ ਮਗਰਮੱਛ ਇਹੀ ਸੀਗਾ ਬਿਕਰਮ ਮਜੀਠੀਆ। ਤਾਂ ਜਿਹਦੇ ਵਿੱਚ ਹੁਣ ਬਈ ਇਹਦੇ ਤੇ ਸਬੂਤ ਤੇ ਸਬੂਤ ਮਿਲ ਰਹੇ ਆ। ਜਿਹੜਾ ਅੱਜ ਬੌਨੀ ਅਜਨਾਲਾ, ਤਾਂ ਉਹਨੇ ਵੀ ਸਬੂਤ ਰੱਖ ਦਿੱਤੇ ਹੈਗੇ ਆ। ਕੱਲ੍ਹ ਜਿਹੜਾ ਡੀਜੀਪੀ ਸਤਾਰਤ ਸੀਗਾ ਤੇ ਉਹਨਾਂ ਨੇ ਵੀ। ਤਾਂ ਜਿੱਧਰ ਹੁਣ ਚਾਰੇ ਪਾਸਿਓਂ ਬਿਕਰਮ ਮਜੀਠੀਆ ਫਸਦਾ ਨਜ਼ਰ ਆਉਂਦਾ, ਤੇ ਜਿਹੜਾ ਸੀਐਮ ਭਗਵੰਤ ਮਾਨ ਨੇ ਕਿਹਾ ਆ ਵੀ ਕੱਲੇ ਕੱਲੇ ਨੂੰ ਚੱਕਾਂਗੇ, ਹੁਣ ਪਹਿਲਾ ਨੰਬਰ ਬਿਕਰਮ ਮਜੀਠੀਏ ਦਾ ਲੱਗ ਗਿਆ, ਤੇ ਹੁਣ ਨਾਲ ਨਾਲ ਜਿਹੜਾ ਸੁਖਬੀਰ ਬਾਦਲ ਆ ਇਹ ਵੀ ਰਗੜਿਆ ਜਾਊਗਾ, ਕਿਉਂਕਿ ਜਿਹੜਾ ਇਹ ਸੀਐਮ ਭਗਵੰਤ ਮਾਨ ਦਾ ਕਹਿਣਾ। ਤੇ ਪਰ ਅਸੀਂ ਗੱਲ ਇਹੀ ਕਵਾਂਗੇ, ਜਿਹੜੇ ਸਮਾਜ ਸੇਵੀ ਆ ਜਿਵੇਂ ਲੱਖਾ ਸਿੰਘ ਸਿਧਾਣਾ, ਜਿਹੜੇ ਕੋਈ ਆਪਣੇ ਪੰਜਾਬ ਦੀਆਂ ਗੱਲਾਂ ਕਰਦੇ ਆ, ਪੰਜਾਬ ਦੀ ਮਾਂ ਬੋਲੀ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ, ਅੱਜ ਦਾ ਜਿਹੜਾ ਟੌਪਿਕ ਆ ਇਹ ਬਈ ਬਿਕਰਮ ਮਜੀਠੀਏ ਤੇ ਆ, ਜਿਹੜਾ ਕਿ ਬਿਕਰਮ ਮਜੀਠੀਆ ਬੁਰੀ ਤਰ੍ਹਾਂ ਫਸਦਾ ਆਉਂਦਾ, ਦਿਨ ਬ ਦਿਨ ਇਹਦੇ ਖਿਲਾਫ ਸਬੂਤ ਮਿਲ ਰਹੇ ਆ। ਤੇ ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਵੀ ਸੀਐਮ ਭਗਵੰਤ ਮਾਨ ਕਹਿੰਦੇ ਸੀ ਜੋ ਵੀ ਨਸ਼ਾ ਤਸਕਰ ਅਸੀਂ ਘਰ ਢਾਵਾਂਗੇ, ਹੁਣ ਬਿਕਰਮ ਮਜੀਠੀਏ ਦਾ ਘਰ ਢਹਿੰਦਾ ਜਾਂ ਨਹੀਂ ਢਹਿੰਦਾ ਇਹ ਹੁਣ ਦੇਖਣਾ ਅੱਗੇ ਬਣਦਾ, ਕਿਉਂਕਿ ਸੱਤ ਦਿਨਾਂ ਦੇ ਰਿਮਾਂਡ ਤੇ ਆ, ਚੌਦਾਂ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਸੱਤ ਦਿਨਾਂ ਦਾ ਰਿਮਾਂਡ ਮਿਲ ਚੁੱਕਿਆ, ਤੇ ਜਿਹਦੇ ਵਿੱਚ ਹਜੇ ਬਹੁਤ ਸਾਹਮਣੇ ਕਈ ਚੀਜ਼ਾਂ ਆਉਣੀਆਂ ਬਾਕੀ ਆ। ਪੰਜ ਸੌ ਚਾਲੀ ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਆ ਜਿਹੜੀ, ਤੇ ਇੱਕ ਸੌ ਇਕਤਾਲੀ ਕਰੋੜ ਲੈਣ ਦੇਣ ਬੈਂਕਾਂ ਦੇ ਵਿੱਚ ਹੋਇਆ ਜਿਹੜਾ ਉਹ ਵੀ।
ਤਾਂ ਮਾਮਲੇ ਕਈ ਸਾਹਮਣੇ ਆ ਗਏ, ਸੱਤ ਦਿਨਾਂ ਦੇ ਰਿਮਾਂਡ ਤੇ ਅਜੇ ਬਹੁਤ ਸਾਰਾ ਕੁਝ ਆਉਣਾ ਬਾਕੀ ਆ। ਤਾਂ ਜਿਹਦੇ ਵਿੱਚ ਬਿਕਰਮ ਮਜੀਠੀਏ ਨੂੰ ਬਈ ਪੂਰੀ ਤਰ੍ਹਾਂ ਚਾਰੇ ਪਾਸੋਂ ਫਸ ਫਸ ਗਿਆ, ਤੇ ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਸੀਐਮ ਭਗਵੰਤ ਮਾਨ ਦੇ ਤੇ ਐਕਸ਼ਨ ਕਿੰਨਾ ਕੁ ਹੋਣ ਜਾ ਰਿਹਾ, ਜਿਹੜਾ ਅੱਜ ਫੇਰ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਿਆ ਜਾਊਗਾ। ਤੇ ਜਿੱਥੇ ਇਹਦੇ ਪੰਜਾਬ ਤੇ ਹਿਮਾਚਲ ਦੇ ਵਿੱਚ ਜਿਹੜੇ ਜਿਹੜੇ ਟਿਕਾਣੇ ਆ, ਉੱਥੇ ਨਾਲ ਵਿਜੀਲੈਂਸ ਜਾਊਗੀ, ਤਾਂ ਸਾਰੇ ਟਿਕਾਣਿਆਂ ਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਆ ਜਿੱਥੇ ਜਿੱਥੇ ਇਹਦੇ ਟਿਕਾਣੇ। ਤੇ ਅੱਜ ਦਾ ਟੌਪਿਕ ਜਿਹੜਾ ਜੋ ਬਿਕਰਮ ਮਜੀਠੀਆ ਨੂੰ ਲੈ ਕੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।